ਕਾਸ਼ ਵੀਡੀਓ ਦੀ ਮਤ ਕਰਦਾ ਮੁਰਦਾਬਾਦ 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 ਹਰ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਵੀ ਨੋਟ ਪੱਤਰ ਦਰਸਤਾ ਜAVE ਦਰਸਤਾ ਜAVE ਅੱਜ ਦਾ ਤਰਾਏ ਆ ਜੀ ਸਾਡੇ ਆਰਮੀ ਦੇ ਰਿਟਾਇਰ ਸੂਬੇਦਾਰ ਹਰਪਾਲ ਸਿੰਘ ਜੋ ਕਿਲਾ ਦੇਸਾ ਸਿੰਘ ਦੇ ਨੇ ਉਹਨਾਂ ਨੇ ਆਨਲਾਈਨ ਕੰਪਲੇਂਟ ਪਾਈ ਸੀ ਚੰਡੀਗੜ੍ਹ ਉਹਨਾਂ ਦੀ ਮਾਰਕ ਹੋ ਕੇ ਡੀਡੀਪੀਓ ਗੁਰਦਾਸਪੁਰ ਔਰ ਬੀਡੀਪੀਓ ਜੋ ਫਤਿਹਗੜ ਚੜ੍ਹਿਆ ਪਹੁੰਚੀ ਉਹਥੇ ਪਹੁੰਚੇ ਆਪਣੇ ਹੱਕ ਵਾਸਤੇ ਗੱਲ ਕਰਨ ਲਈ ਤੇ ਬੀਡੀਪੀਓ ਨੇ ਇਹਨਾਂ ਨੂੰ ਹੱਕ ਤਾਂ ਕੀ ਦੇਣਾ ਹੈ ਇਹਨਾਂ ਦੀ ਗੱਲ ਤਾਂ ਕੀ ਸੁਣੀ ਆ ਇਹਨਾਂ ਦੇ ਇਹਨਾਂ ਨੇ ਕਾਗਜ਼ ਚੁੱਕੇ ਪਰੇ ਮਾਰੇ ਔਰ ਕਦੀ ਬੋਲਦੇ ਆ ਕਿ ਜਾ ਕੇ ਇਹਨੂੰ ਪੰਜਾਬੀ ਚ ਕਰਾ ਕੇ ਲਿਆਓ ਜੋ ਪੰਜਾਬੀ ਚ ਕਰਵਾ ਕੇ ਲਿਆਉਂਦੇ ਆ ਤੇ ਫਿਰ ਉਹਨਾਂ ਨੂੰ ਉਹ ਮਾਰਕ ਨਹੀਂ ਕਰਦੇ ਸਾਈਨ ਨਹੀਂ ਕਰਦੇ ਯਾਨੀ ਕਿ ਇਹਨਾਂ ਨੇ ਹਰਪਾਲ ਸਾਹਿਬ ਨੂੰ ਇੰਨਾ ਸੁਭਦਰ ਹਰਪਾਲ ਸਿੰਘ ਜੀ ਨੂੰ ਇੰਨਾ ਪਰੇਸ਼ਾਨ ਕੀਤਾ ਕਿ ਇਹ ਖਿੱਚ ਕੇ ਕਹਿੰਦੇ ਕਿ ਤੁਸੀਂ ਇਦਾਂ ਕਿਉਂ ਕਰ ਰਹੇ ਹੋ ਇਹਨਾਂ ਤਾਨਾਸ਼ਾਹੀ ਵਿਖਾਉਂਦੇ ਆ ਹਿਆ ਬੀਡੀਪੀਓ ਸਾਹਿਬ ਨੇ ਪਤਾ ਨਹੀਂ ਮੈਨੂੰ ਲੱਗਦਾ ਹੈ ਲੱਗ ਰਿਹਾ ਹੈ ਕਿ ਇਹ ਪਿੱਛੋਂ ਸਿਆਸੀ ਸ਼ੈ ਸੀ ਸ਼ਾਇਦ ਸੁਖਜਿੰਦਰ ਸਿੰਘ ਬीडीपीओ ਹੈ ਔਰ ਬਲਬੀਰ ਸਿੰਘ ਜੋ ਹੈ ਪੰਨੂ ਇਹ ਹਲਕਾ ਇੰਚਾਰਜ ਆ ਜੋ ਸਾਨੂੰ ਪਤਾ ਲੱਗਾ ਹੈ ਇਹਨਾਂ ਨੇ ਜੀ ਉੱਥੇ ਰੋਕਿਆ ਬीडीपीओ ਸਾਹਿਬ ਨੇ ਉਹਨਾਂ ਨੂੰ ਰੋਕ ਕੇ ਤੇ ਆਪਣੇ ਹੀ ਦਫ਼ਤਰ ਦੇ ਸੀਸੇ ਪੁਲਿਸ ਨੂੰ ਬੁਲਾ ਲਿਆ ਆਪਣੇ ਦਫ਼ਤਰ ਦੇ ਸੀਸੇ ਇਹਨਾਂ ਨੇ ਆਪ ਭੰਨੇ ਆ ਔਰ ਦੇਖਣ ਚ ਆ ਕਿ ਉਹ ਕੈਮਰੀਏ ਤਾਰਾ ਵੀ ਇਹਨਾਂ ਨੇ ਆਪ ਹੀ ਉਤਾਰੀਆਂ ਨੇ ਔਰ ਕਾਗਜ਼ ਪੁੱਤਰ ਖੜਾਰੇ ਆ ਕਿ ਉਹ ਇਹਨਾਂ ਨੇ ਪੂਰੀ ਪਲਾਨਿੰਗ ਬਣਾ ਲਈ ਕਿ ਜੇ ਹੁਣੇ ਇੱਥੇ ਸਾਡੇ ਕਾਬੂ ਆ ਗਿਆ ਏ ਤਾਂ ਅਸੀਂ ਇੱਥੇ ਪਰਚਾ ਕਰਨਾ ਏ ਤੇ ਪ੍ਰਸ਼ਾਸਨ ਨੂੰ ਸਦਕੇ ਨਾ ਉੱਤੇ ਨਜਾਇਜ਼ ਝੂਠਾ ਪਰਚਾ ਕੀਤਾ ਜਿਹੜਾ ਕਿ ਇੱਕ ਆਰਮੀ ਦੇ ਵਿੱਚ ਇੱਕ ਬੜਾ ਇੰਟੈਲੀਜੈਂਟ ਜੀਸੀਓ ਰਿਟਾਇਰ ਜਿਹੜਾ ਇੱਕ ਪੜਿਆ ਲਿਖਿਆ ਇਹ ਕਦੀ ਹੋ ਸਕਦਾ ਏ ਕਿ ਇਹ ਗੱਲ ਕਿਸੇ ਮੰਨਣ ਵਿੱਚ ਨਹੀਂ ਆਉਂਦੀ ਕਿ ਉਹਨਾਂ ਨੇ ਇਹ ਸੀਸੇ ਭੰਨੇ ਹੋਣਾ ਇਹਨਾਂ ਸਾਰੇ ਪਲਾਨਿੰਗ ਦੇ ਤਹਿਤ ਉਹਨਾਂ ਤੇ ਪ੍ਰਚਾਰਕ ਕੀਤਾ ਏ ਸੋ ਬਤਾ ਹਰਪਾਲ ਸਿੰਘ ਔਰ ਉਹਨਾਂ ਦੇ ਭਰਾ ਸਰਪੰਚ ਜੋ ਹੈ ਉਹਨਾਂ ਦੇ ਭਰਾ ਦੇ ਉੱਪਰ ਉਹਨਾਂ ਦਾ ਭਰਾ ਸਰਪੰਚ ਆਪ ਹਾਂਜੀ ਪਿੰਡ ਦੇ ਸਰਪੰਚ ਨੇ ਸ਼ਾਇਦ ਮੈਨੂੰ ਇਦਾਂ ਲੱਗਦਾ ਹੈ ਕਿ ਜਰਨੈਲ ਸਿੰਘ ਮੈਨੂੰ ਲੱਗਦਾ ਹੈ ਕਿ ਉਹ ਇਹ ਵੀ ਇਹਨਾਂ ਨੂੰ ਰੰਜਿਸ਼ ਸੀ ਕਿ ਇਹ ਵਿਰੋਧੀ ਧਿਰ ਦਾ ਹੈ ਉਹਨਾਂ ਸਰਪੰਚ ਨੂੰ ਵੀ ਨਾੜ ਲਗੜ ਦਿੱਤਾ ਉੱਤੇ ਪਰਚਾ ਦੋਸ਼ ਦੇ ਧਰਨਾ ਦੇਣ ਦਾ ਕਾਰਨ ਦੇਖੋ ਜੀ ਅਸੀਂ ਕਹਿੰਦੇ ਆ ਕਿ ਸਾਡੇ ਜੋ ਝੂਠਾ ਪਰਚਾ ਨਜਾਇਜ਼ ਕੀਤਾ ਹੈ ਜਿੱਦੇ ਕੋਈ ਕਾਰਵਾਈ ਕੀਤੀ ਨਹੀਂ ਖੁਦ ਬੀਡੀਪੀਓ ਨੇ ਆਪ ਆਪਣੇ ਪੀਐਨ ਨੂੰ ਕਹਿ ਕੇ ਸੀਸੇ ਤੜਵਾਏ ਨੇ ਕਾਗਜ਼ ਪੱਤਰ ਖਿਲਾਰੇ ਨੇ ਕੈਮਰੇ ਦੀਆਂ ਤਾਰਾਂ ਪਟਾਈਆਂ ਨੇ ਇਹ ਸਾਡਾ ਪਰਚਾ ਰੱਦ ਕੀਤਾ ਜਾਵੇ ਜਿਹੜੇ ਦੋਵੇਂ ਪਰਚੇ ਕੀਤੇ ਆ ਔਰ ਜੋ ਵੀਡੀਪੀਓ ਸਾਹਿਬ ਨੂੰ ਸਸਪੈਂਡ ਕੀਤਾ ਜਾਵੇ ਔਰ ਨਾਲ ਦੀ ਨਾਲ ਡੀਐਸਪੀ ਸਾਹਿਬ ਦੇ ਇਹ ਸਾਰੇ ਨਿਗਰਾਨੀ ਹਟਕਾਰਬਈ ਹੋਈ ਹੋਈ ਨੂੰ ਤਬਾਦਲਾ ਹੋਵੇ ਔਰ ਸਾਡੇ ਜੀਐਸਓ ਸਾਹਿਬਾਨ ਦਾ ਸੁਭਰ ਹਪਾ ਸਿੱਧਾ ਔਰ ਭਾਈ ਦਾ ਪਰਚਾ ਰੱਦ ਕੀਤਾ ਜਾਵੇ ਕਦੋਂ ਤੱਕ ਰੱਦ ਕਰੇਗਾ ਦੇਖੋ ਜੀ ਇਹ ਨਿਰੰਤਰ ਤਰਨਾ ਚੱਲੇਗਾ ਜੇ ਇਹ ਕਾਰਵਾਈ ਨਹੀਂ ਕਰਦੀ ਦਿੰਦੇ ਇਹ ਸਾਨੂੰ ਨਿਆ ਨਹੀਂ ਦਿੰਦੇ ਇਫਰੇ ਤੁਸੀਂ ਪ੍ਰੋਗਰਾਮ ਜੋ ਵੱਡਾ ਲਿਕਾਂਗੇ ਜਾਂ ਨਾਸ਼ਰਾ ਹਾਈਵੇ ਜਾਮ ਕਰਾਂਗੇ ਜਾਂ ਫਿਰ ਗਾਂਧੀ ਚੌਂਗੜਾ ਨੂੰ ਜਾਮ ਦਿੱਤਾ ਜਾਊਗਾ ਪੂਰੇ ਪੰਜਾਬੀਆਂ ਜਿੱਥੇ ਬੰਦੀਆਂ ਜਿੱਥੇ ਬੰਦੀਆਂ ਕੁਝ ਪਹੁੰਚ ਚੁੱਕੀਆਂ ਤੇ ਕੁਝ ਆ ਰਹੀਆਂ ਦੂਰ ਉਦੂਰੋ ਚੱਲ ਕੇ ਪੂਰੇ ਪੰਜਾਬ ਤੋਂ ਆ ਰਹੀਆਂ ਨੇ ਸਰ ਕੇਐਸਪੀ ਆਫਿਸ ਸਾਹਮਣੇ ਸ਼ਾਬਕਾ ਸ਼ੈਨਕਾ ਵੱਲੋਂ ਇੱਕ ਪ੍ਰੋਟੈਸਟ ਕੀਤਾ ਜਾ ਰਿਹਾ ਸਟੇਟ ਲੈਵਲ ਦਾ ਕੀ ਹੈ ਜੀ ਮਸਲਾ ਮਸਲਾ ਕੋਈ ਇੱਕ ਕੇਐਸਟ ਹੁਆ ਖਾਣਾ ਕਰਨੇ ਦੇ ਬੰਦ ਕਰਦੇ ਤੇ ਉਹਦੇ ਚ ਆਏ ਤੇ ਉਹਨਾਂ ਨੂੰ ਅਸੀਂ ਕਿਹਾ ਤੁਸੀਂ ਇਹ ਦਰਖਾਸਤ ਦਿਓ ਸਾਨੂੰ ਤੇ ਅਸੀਂ ਉਹਦੀ ਆਪਣਾ ਇਨਵੈਸਟੀਗੇਸ਼ਨ ਕਰਦੇ ਆਂ ਰਿਪੋਰਟ ਕਰਨ ਤੋਂ ਬਾਅਦ ਜਿਹੜੀ ਜੋ ਕ੍ਰੋਨਿਕ ਹੋਈ ਹੋਈ ਆਪਾਂ ਉਹ ਮੰਦੀ ਕਰੀ ਹੋਈ ਹੈ